ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਦੀਪ ਸਿੰਘ। ਕੀ ਹਾਲ ਚਾਲ ਆ? ਹੋਪ ਕਿ ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਦੋਸਤੋ, ਤੁਹਾਨੂੰ ਜਿੱਦਾਂ ਪਤਾ ਹੀ ਹੈ ਕਿ ਜਿਹੜਾ ਆਪਣਾ ਇਹ ਚੈਨਲ ਆ, ਇਹਦੇ ਤੇ ਪਹਿਲਾਂ ਨਾ ਆਪਾਂ ਸ਼ਾਰਟ ਵੀਡੀਓ ਪਾਉਂਦੇ ਹੁੰਦੇ ਸੀ ਤੇ ਇੱਥੇ ਚੈਨਲ ਜਿਹੜਾ ਹੈਗਾ ਨਾ ਆਪਣਾ ਕਾਫੀ ਟਾਈਮ ਤੋਂ ਬੰਦ ਪਿਆ ਸੀ, ਕਿਉਂਕਿ ਆਪਣੇ ਦੂਸਰੇ ਚੈਨਲ ਤੇ ਆਪਾਂ ਜਿਹੜੀ ਹੈਗੀ ਆ ਉਹ ਵਰਕਿੰਗ ਕਰ ਰਹੇ ਆ। ਪਰ ਦੋਸਤੋ, ਹੁਣ ਜਿਹੜੇ ਇਸ ਚੈਨਲ ਦੇ ਸਬਸਕ੍ਰਾਈਬਰ ਨੇ ਆਪਣੇ ਜਿਹੜੇ ਹੈਗੇ ਨੇ, ਤੇ ਉਹਨਾਂ ਸਾਰਿਆਂ ਲਈ ਆਪਾਂ ਨਾ ਇਸ ਚੈਨਲ ਤੇ ਇੱਕ ਵਲੌਗ ਸ਼ੁਰੂ ਕਰਨ ਲੱਗੇ ਆ, ਜਿਹੜਾ ਕਿ ਆਪਾਂ ਡੇਲੀ ਬੇਸਿਸ ਤੇ, ਮਤਲਬ ਰੂਟੀਨ ਦੇ ਵਿੱਚ ਜਿਹੜਾ ਡੇਲੀ ਵਲੌਗ ਹੈਗਾ ਵਾ ਆਪਣੇ ਟਰੈਵਲ ਦਾ, ਉਹ ਆਪਾਂ ਇਹਦੇ ਤੇ ਜਿਹੜਾ ਹੈਗਾ ਵਾ ਉਹ ਅਪਲੋਡ ਕਰਿਆ ਕਰਾਂਗੇ। ਬੇਸਿਕਲੀ ਦੋਸਤੋ, ਮੈਂ ਤੁਹਾਨੂੰ ਦੱਸਦਾ ਕਿ ਮੈਂ ਜਿਹੜਾ ਮੇਰਾ ਕੰਮ ਆ ਦੋਸਤੋ, ਮੈਂ ਨਾ ਇੱਕ ਪਲਾਈਵੁੱਡ ਦੀ ਕੰਪਨੀ ਦੇ ਵਿੱਚ ਆ ਤੇ ਜਿਹਦੇ ਵਿੱਚ ਤੁਸੀਂ ਇਹ ਲਾ ਲਓ ਕਿ ਮੇਰਾ ਜਿਹੜਾ ਵਰਕ ਆ ਉਹ ਪੰਜਾਬ, ਹਰਿਆਣਾ, ਰਾਜਸਥਾਨ ਤੇ ਹਿਮਾਚਲ ਦਾ ਕੁਝ ਏਰੀਆ, ਮਤਲਬ ਉੱਥੇ ਮੈਂ ਹਮੇਸ਼ਾ ਟਰੈਵਲ ਕਰਦਾ ਰਹਿਣਾ, ਘੁੰਮਦਾ ਰਹਿਣਾ ਵਾਂ, ਕਿਉਂਕਿ ਆਪਣੇ ਨਾ ਜਗ੍ਹਾ ਜਗ੍ਹਾ ਤੇ ਆਪਣੇ ਨੈਟਵਰਕ ਬਣਿਆ ਹੋਇਆ ਤੇ ਉਹਨਾਂ ਨੂੰ ਮਿਲਣਾ, ਉਹਨਾਂ ਕੋਲੇ ਜਾਣਾ। ਤਾਂ ਕਰਕੇ ਦੋਸਤੋ ਮੋਸਟਲੀ ਮੇਰਾ ਕੰਮ ਹੈਗਾ ਟਰੈਵਲ ਦਾ। ਤੇ ਅੱਜ ਆਪਾਂ ਚੱਲੇ ਆਂ ਡੱਬਵਾਲੀ ਤੇ ਰਸਤੇ ਵਿੱਚ ਤੁਹਾਨੂੰ ਜਿਹੜੀ ਜਿਹੜੀ ਚੰਗੀ ਲੋਕੇਸ਼ਨ ਹੋਊਗੀ ਆਪਾਂ ਉਹ ਵੀ ਦਿਖਾਵਾਂਗੇ ਤੇ ਰਸਤਾ ਜਿੱਦਾਂ ਦਾ ਹੈਗਾ ਵਾ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਮਤਲਬ A to Z Dabwali ਜਿਹੜਾ ਰੂਟ ਪਲਾਨ ਆ ਤੁਹਾਨੂੰ ਉਹ ਵੀ ਸਾਰਾ ਦੱਸਾਂਗੇ। ਬਾਈ ਟਰੱਕ ਥੋੜਾ ਜਿਹਾ ਜ਼ਿਆਦਾ ਹੀ ਨੇੜੇ ਲਿਆਇਆ ਸੀ। ਤੇ ਬਾਕੀ ਦੋਸਤੋ, ਬਣੇ ਰਹੋ ਤੁਸੀਂ ਆਪਣੀ ਵੀਡੀਓ ਦੇ ਨਾਲ। ਤੇ ਹੁਣ ਇੱਥੇ ਡੇਲੀ ਹਰ ਰੋਜ਼ ਮਾਰਨਿੰਗ ਦੇ ਵਿੱਚ ਆਪਾਂ ਇਹਦੇ ਤੇ ਵੀਡੀਓ ਅਪਲੋਡ ਕਰਿਆ ਕਰਾਂਗੇ। ਤੇ ਇੱਕ ਰਿਕੁਐਸਟ ਆ ਕਿ ਜਿੰਨੇ ਆਪਣੇ ਵੀਰ ਇਸ ਚੈਨਲ ਦੇ ਨਾਲ ਜੁੜੇ ਆ, ਇਹਨੂੰ ਵੱਧ ਤੋਂ ਵੱਧ ਚੈਨਲ ਨੂੰ ਜਿਹੜਾ ਹੈਗਾ ਵਾ ਉਹ ਸਪੋਰਟ ਕਰੋ, ਠੀਕ ਆ ਜੀ। ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬਾਕੀ ਮਿਲਦੇ ਆਂ ਬਾਈ ਅੱਗੇ, ਜਿਵੇਂ ਜਿਵੇਂ ਆਪਾਂ ਅੱਗੇ ਅੱਗੇ ਵਧੀ ਜਾਵਾਂਗੇ ਤੇ ਉਹ ਸਾਰੀ ਵੀਡੀਓ ਆਪਾਂ ਤੁਹਾਨੂੰ ਸ਼ੂਟ ਕਰਕੇ ਤੇ ਇਹਦੇ ਵਿੱਚ ਦਿਖਾਵਾਂਗੇ। ਆਪਾਂ ਕਰ ਚੁੱਕੇ ਹਾਂ ਰਾਏਕੋਟ ਦੇ ਵਿੱਚ ਐਂਟਰ ਤੇ ਅਹਿਮਦਗੜ੍ਹ, ਮਲੇਰਕੋਟਲਾ, ਜਗਰਾਉਂ, ਬਰਨਾਲਾ ਤੇ ਆਪਾਂ ਜਾਣਾ ਇੱਥੋਂ ਬਰਨਾਲੇ ਵਾਲੀ ਸਾਈਡ, ਕਿਉਂਕਿ ਬਰਨਾਲੇ ਤੋਂ ਬਾਅਦ ਬਠਿੰਡਾ, ਬਠਿੰਡੇ ਤੋਂ ਅੱਗੇ ਡੱਬਵਾਲੀ। ਤੇ ਤਕਰੀਬਨ ਲਗਭਗ 3, 3.5, 4 ਘੰਟੇ ਦਾ ਜਿਹੜਾ ਹੈਗਾ ਵਾ ਉਹ ਟਰੈਵਲ ਹੈਗਾ ਵਾ ਇਹਦੇ ਵਿੱਚ। ਤੇ ਆਪਾਂ ਹੁਣ ਰਾਏਕੋਟ ਸ਼ਹਿਰ ਦੇ ਵਿੱਚ ਐਂਟਰ ਕਰ ਚੁੱਕੇ ਹਾਂ, ਜਿੱਥੇ ਆਪਣੇ ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਇਤਿਹਾਸਿਕ ਜਿਹੜਾ ਹੈਗਾ ਵਾ ਗੁਰਦੁਆਰਾ ਸਾਹਿਬ ਹੈਗਾ ਵਾ, ਗੁਰਦੁਆਰਾ ਟਾਹਲੀਆਣਾ ਸਾਹਿਬ, ਜਿੱਥੇ ਕਿ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੂਹ ਪ੍ਰਾਪਤ ਇਹ ਜਿਹੜਾ ਹੈਗਾ ਵਾ ਸ਼ਹਿਰ ਆ। ਬਾਕੀ ਦੋਸਤੋ, ਇੱਥੇ ਹੋਰ ਵੀ ਬਹੁਤ ਸਾਰਾ ਇਤਿਹਾਸ ਆ। ਇੱਥੇ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਵੀ ਇਹਦੇ ਨਾਲ ਜੁੜਿਆ ਹੋਇਆ ਵਾ, ਕਿਉਂਕਿ ਜਿਹੜਾ ਉਹਨਾਂ ਨੇ ਇੱਥੇ ਆਪਣੇ ਨਵਾਬ ਰਾਏ ਕੱਲਾ ਸੀ, ਨੂਰਾ ਮਾਹੀ ਸੀ, ਜਿਹੜੇ ਪਤਾ ਲੈ ਕੇ ਆਏ ਸੀ, ਉਹ ਵੀ ਸਾਰਾ ਇੱਥੇ ਦਾ ਹੈਗਾ ਵਾ। ਬਾਕੀ ਇੱਥੇ ਮਹਾਰਾਜਾ ਦਲੀਪ ਸਿੰਘ ਨੇ ਆਖਰੀ ਰਾਤ ਜਿਹੜੇ ਪਿੰਡ ਵਿੱਚ ਗੁਜ਼ਾਰੀ ਸੀ, ਇੱਥੇ ਬਸੀਆਂ ਕਰਕੇ ਉਹਨਾਂ ਦੀ ਹਵੇਲੀ ਕੋਠੀ ਵੀ ਬਣੀ ਹੋਈ ਆ। ਤੇ ਇੱਥੋਂ ਦੋਸਤੋ ਸਿੱਧਾ ਜਿਹੜਾ ਹੈਗਾ ਵਾ ਉਹ ਮੇਨ ਅੱਗੇ ਬਾਜ਼ਾਰ ਆ ਜਾਂਦਾ ਵਾ, ਤਲਵੰਡੀ ਬਾਜ਼ਾਰ ਕਹਿੰਦੇ ਨੇ। ਇੱਥੋਂ ਆਪਾਂ ਰਾਈਟ ਮੋੜਨਾ। ਤੁਹਾਨੂੰ ਥੋੜਾ ਜਿਹਾ ਕਲਿੱਪ ਜਿਹੜਾ ਹੈਗਾ ਨਾ ਆਪਾਂ ਉਹ ਗੁਰਦੁਆਰਾ ਸਾਹਿਬ ਦਾ ਵੀ ਬਾਹਰੋਂ ਦਿਖਾਵਾਂਗੇ। ਤੇ ਹਾਂਜੀ ਦੋਸਤੋ, ਵੈਸੇ ਨਾ ਅੱਜ ਧੁੰਦ ਬਹੁਤ ਜ਼ਿਆਦਾ ਸੀ, ਪਰ ਹੁਣ ਧੁੱਪ ਨਿਕਲ ਆਈ ਹੈ ਤੇ ਜਿਹਦੇ ਨਾਲ ਕੀ ਹੈ ਕਿ ਧੁੰਦ ਵੀ ਬਹੁਤ ਘਟ ਗਈ ਆ। ਪਰ ਮੈਨੂੰ ਲੱਗਦਾ ਅੱਜ ਰਾਤ ਨੂੰ, ਸ਼ਾਮ ਨੂੰ ਧੁੰਦ ਬਹੁਤ ਜ਼ਿਆਦਾ ਵੱਧੂਗੀ ਤੇ ਆਪਾਂ ਵੀ ਕੋਸ਼ਿਸ਼ ਕਰਾਂਗੇ ਕਿ ਟਾਈਮ ਨਾਲ ਆਪਾਂ ਰਿਟਰਨ ਕਰ ਲਈਏ। ਦੋਸਤੋ, ਆਹ ਜਿਹੜਾ ਤੁਸੀਂ ਗੇਟ ਦੇਖ ਰਹੇ ਹੋ, ਇਹ ਮੇਨ ਗੇਟ ਆ ਗੁਰਦੁਆਰਾ ਸਾਹਿਬ ਦਾ। ਇੱਥੋਂ ਦੀ ਐਂਟਰੀ ਹੁੰਦੀ ਆ ਗੁਰਦੁਆਰਾ ਟਾਹਲੀਆਣਾ ਸਾਹਿਬ ਦੀ। ਤੇ ਬਾਕੀ ਬਈ ਅੱਜ ਕੱਲ੍ਹ ਨਾ ਟਰੈਵਲ ਜਿਹੜਾ ਹੈਗਾ ਵਾ, ਉਹ ਗੱਡੀ ਚਲਾਉਣੀ ਆਪਦੇ ਹੱਥ ਦੇ ਵਿੱਚ ਹੀ ਆ, ਕਿਉਂਕਿ ਦੂਸਰਾ ਬੰਦਾ ਤਾਂ ਉਹ ਦੇਖਦਾ ਹੀ ਨਹੀਂ। ਆਹ ਦੇਖੋ ਦੋਸਤੋ, ਇਹ ਮੇਨ ਗੇਟ ਆ। ਹਾਂਜੀ ਦੋਸਤੋ, ਆਪਾਂ ਹੁਣ ਪਹੁੰਚ ਗਏ ਆ ਤਕਰੀਬਨ ਹੰਡਾਇਆ ਤੇ ਇਹ ਬਰਨਾਲਾ ਮਤਲਬ ਆਊਟਰ ਤੇ ਆ। ਤੇ ਆ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਨਾ ਹੈਗੇ ਨੇ ਆਪਣੇ ਹੰਡਾਇਆ ਆਊਟਲੈਟਸ ਜਿਹੜੇ ਆਪਣੇ ਬਣੇ ਹੋਏ ਨੇ ਇੱਥੇ। ਤੇ ਰਾਤ ਨੂੰ ਤਾਂ ਜਿਹੜਾ ਇੱਥੋਂ ਦਾ ਵਿਊ ਆ, ਉਹ ਹੋਰ ਵੀ ਬਹੁਤ ਘੈਂਟ ਹੋ ਜਾਂਦਾ ਵਾ। ਮਤਲਬ ਇੱਥੇ ਲੋਕੀ ਇਹਨੂੰ ਮਿੰਨੀ ਕੈਨੇਡਾ ਕਹਿੰਦੇ ਨੇ, ਕਿਉਂਕਿ ਇੱਥੇ ਮੋਸਟਲੀ ਇੰਡੀਆ ਤੋਂ ਇਲਾਵਾ ਹੋਰ ਵੀ ਕਾਫੀ ਕੰਟਰੀਜ਼ ਦੇ ਜਿਹੜੇ ਹੈਗੇ ਨੇ ਨਾ, ਉਹ ਆਊਟਲੈਟ ਇੱਥੇ ਬਣੇ ਹੋਏ ਨੇ। ਮਤਲਬ ਹਰੇਕ ਕੰਪਨੀ ਦੀ ਇੱਥੇ ਫਰੈਂਚਾਈਜ਼ੀ ਹੈਗੀ ਆ। ਤੇ ਬਾਕੀ ਤੁਹਾਨੂੰ ਆਉਂਦੇ ਹੋਏ ਵੀ ਆਪਾਂ ਰਾਤ ਨੂੰ ਦਿਖਾਵਾਂਗੇ। ਹਾਂਜੀ, ਤਕਰੀਬਨ ਆਪਾਂ ਦੋਸਤੋ ਪਹੁੰਚ ਚੁੱਕੇ ਆ, ਅਪਰੋਕਸ ਮੈਨੂੰ ਲੱਗਦਾ ਰਾਮਪੁਰਾ ਦੇ ਆਸ-ਪਾਸ ਪਹੁੰਚ ਚੁੱਕੇ ਆ। ਤੇ ਅੱਜ ਆਪਾਂ ਘਰੋਂ ਬ੍ਰੇਕਫਾਸਟ ਵੀ ਨਹੀਂ ਕੀਤਾ ਸੀ, ਤੇ ਹੁਣ ਜਿਹੜਾ ਨੈਕਸਟ ਅੱਗੇ ਕੋਈ ਵੀ ਢਾਬਾ ਆਉਂਦਾ ਤੇ ਆਪਾਂ ਉੱਥੇ ਰੁਕ ਕੇ ਬ੍ਰੇਕਫਾਸਟ ਕਰਦੇ ਆ। ਯਾਰ ਬਾਈ ਨਾ ਥਾਰ ਲਈ ਜਾਂਦਾ ਵਿਚਾਰਾ, ਤੇ ਵਿਚਾਰਾ ਤਾਂ ਕਾਹਨੂੰ ਆ, ਜਾਣੀ ਕਿ ਐ ਲਾ ਲਓ ਥਾਰ ਨਾ ਵਿਚਾਰੀ ਲੱਗ ਗਈ, ਕਹਿਣ ਦਾ ਵਿਚਾਰੀ ਲਾ ਲਓ, ਹੁਣ ਤਾਂ ਵਿਚਾਰੀ ਲੱਗ ਹੀ ਗਈ ਆ। ਤੇ ਠੀਕ ਆ ਯਾਰ, ਕਿਉਂਕਿ ਧੁੰਦਾਂ ਦਾ ਟਾਈਮ ਆ, ਤੁਹਾਨੂੰ ਵੀ ਪਤਾ ਵਾ ਅੱਜ ਕੱਲ੍ਹ ਨਾ ਆਪਣੀ ਸੇਫਟੀ ਆਪਣੇ ਹੱਥ ਹੀ ਆ। ਤੇ ਬਾਕੀ ਆਪਾਂ ਹੁਣ ਅੱਗੇ ਨਾ ਢਾਬੇ ਤੇ ਰੁਕਦੇ ਆ ਯਾਰ, ਭੁੱਖ ਲੱਗ ਆਈ ਆ, ਕੁਛ ਨਾ ਕੁਛ ਖਾ ਪੀ ਕੇ ਫੇਰ ਅੱਗੇ ਚੱਲਾਂਗੇ, ਕਿਉਂਕਿ ਆਪਾਂ ਨਾ ਕਾਫੀ ਗੱਡੀ ਭਜਾ ਲਈ ਸੀ ਤੇ ਭਜਾਉਣ ਦੇ ਨਾਲ ਕੀ ਹੋ ਗਿਆ ਕਿ ਤਕਰੀਬਨ ਆਪਾਂ ਕਾਫੀ ਵਾਟ ਜਿਹੜੀ ਆ ਉਹ ਕੱਢਤੀ ਆ। ਹੁਣ ਤਾਂ ਅੱਧ ਵਿਚਾਲੇ ਚ ਆ ਗਿਆ, ਕਿਉਂਕਿ ਮੈਨੂੰ ਲੱਗਦਾ 40-50 ਕਿਲੋਮੀਟਰ ਤਾਂ ਇੱਥੋਂ ਬਠਿੰਡਾ ਹੀ ਆ। ਠੀਕ ਆ ਜੀ, ਬਠਿੰਡੇ ਤੋਂ 40 ਕੁ ਕਿਲੋਮੀਟਰ ਮੈਨੂੰ ਲੱਗਦਾ ਅੱਗੇ ਆਪਣਾ ਹੈਗਾ ਵਾ ਮੰਡੀ ਡੱਬਵਾਲੀ। ਤੇ ਥਾਰ ਘੈਂਟ ਲਾਤੀ ਆ ਬਾਈ ਜਾਂਦੀ ਯਾਰ ਮੂਹਰੇ। ਆਪਣਾ ਸੁਪਨਾ ਕੀ ਆਪਾਂ ਬਾਈ ਨਾ ਥਾਰ ਨਹੀਂ ਯਾਰ, ਕੋਈ ਵਧੀਆ ਗੱਡੀ ਦੇਖਾਂਗੇ ਤੇ ਥਾਰ ਤੋਂ ਵੀ ਉੱਪਰ। ਪਰ ਅੱਜ ਦੇ ਟਾਈਮ ਤੇ ਅਗਰ ਗੱਲ ਕਰੀਏ ਤਾਂ ਥਾਰ ਦੀ ਡਿਮਾਂਡ ਬਹੁਤ ਜ਼ਿਆਦਾ ਵਾ। ਇੱਕ ਬਾਈ ਉਹ ਆਈ ਸੀ ਨਾ ਯਾਰ, ਮਰੂਤੀ ਵਾਲੇ ਦੀ ਜਿਮਨੀ ਆਈ ਸੀ, ਉਹ ਤਾਂ ਮੈਨੂੰ ਲੱਗਦਾ ਫਲੌਪ ਜਿਹੀ ਹੋ ਗਈ ਗੱਡੀ। ਤੇ ਹਾਂ ਬਾਈ, ਰਾਮਪੁਰਾ ਪਹੁੰਚ ਗਿਆ। ਡੱਬਵਾਲੀ ਸਾਰਾ 72 ਕਿਲੋਮੀਟਰ ਆ, ਜਾਣੀ ਕਿ ਸਵਾ ਕੁ ਘੰਟੇ ਦਾ ਰਸਤਾ ਹੈਗਾ। ਜੇ ਆਪਾਂ 60 ਦੀ ਸਪੀਡ ਤੇ ਵੀ ਜਾਈਏ ਤਾਂ ਆਰਾਮ ਨਾਲ ਆਪਾਂ ਪਹੁੰਚ ਜਾਵਾਂਗੇ, ਕਿਉਂਕਿ ਹੁਣ ਨਾ ਮੌਸਮ ਸਾਫ਼ ਹੋ ਗਿਆ, ਉਹਦੇ ਕਰਕੇ ਬਹੁਤ ਵਧੀਆ ਹੋ ਗਿਆ ਅੱਗੇ। ਜੇ ਕਿਤੇ ਧੁੰਦ ਹੁੰਦੀ ਫਿਰ ਆਪਾਂ ਥੋੜਾ ਲੇਟ ਹੋ ਜਾਂਦੇ। ਬਾਕੀ ਆਪਾਂ ਦਿਖਾਉਂਦੇ ਹਾਂ ਦੋਸਤੋ, ਜਿਹੜੇ ਢਾਬੇ ਤੇ ਆਪਾਂ ਰੁਕਦੇ ਆ ਨਾ, ਤੇ ਉੱਥੇ ਜਾ ਕੇ ਕਰਦੇ ਆ ਆਪਾਂ ਗੱਲਬਾਤ। ਬਈ ਆਹ ਦੇਖੋ ਯਾਰ, ਆਹ ਚੀਜ਼ ਗਲਤ ਆ ਨਾ। ਇਹ ਬੰਦੇ ਪਹਿਲਾਂ ਬਾਈ ਖੜੇ ਸੀ ਦੂਸਰੀ ਲਾਈਨ ਦੇ ਵਿੱਚ ਤੇ ਹੁਣ ਵੜ ਗਏ ਨੇ ਇਹ ਇਸ ਲਾਈਨ ਦੇ ਵਿੱਚ। ਤੁਸੀਂ ਇਹ ਹਿਸਾਬ ਲਾ ਲਓ ਕਿ ਯਾਰ ਬਾਈ ਇਹ ਚੀਜ਼ ਤਾਂ ਗਲਤ ਆ ਨਾ। ਇਹੀ ਤਾਂ ਚੱਕਰ ਆ ਯਾਰ ਬਾਈ, ਜਾਂ ਤਾਂ ਪਿੱਛੋਂ ਲਾਈਨ ਦੇ ਵਿੱਚ ਆਓ, ਕਿਉਂਕਿ ਕਾਹਲੀ ਤਾਂ ਹਰ ਬੰਦੇ ਨੂੰ ਆ ਯਾਰ। ਚਲੋ ਆਪਾਂ ਨਹੀਂ ਲੱਗਣ ਦਿੰਦੇ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਇਸ ਟਾਈਮ ਬਠਿੰਡਾ ਦੇ ਵਿੱਚ, ਬਠਿੰਡਾ ਸ਼ਹਿਰ ਦੇ ਵਿੱਚ ਐਂਟਰੀ ਕਰ ਲਈ ਆ।
Continue on National Highway 754 AD for 1.5 kilometers.
ਤੇ ਇੱਥੇ ਨਾ ਦੋਸਤੋ ਥੋੜਾ ਜਿਹਾ ਰਸਤਾ ਇਦਾਂ ਦਾ ਹੈਗਾ ਵਾ, ਤਾਂ ਕਰਕੇ ਆਪਾਂ ਬਾਇਆ ਲੋਕੇਸ਼ਨ ਦੇ ਥਰੂ ਜਾਂਦੇ ਆ, ਕਿਉਂਕਿ ਵਿੱਚੋਂ ਦੀ ਨਾ ਫਿਰ ਕਾਫੀ ਰਸਤੇ ਨਿਕਲਦੇ ਨੇ।
NH 54 is closed. Check conditions before you go.
ਇਹ ਕਹਿੰਦੀ ਆ NH 54 close, ਮਤਲਬ NH ਜਿਹੜਾ ਨੈਸ਼ਨਲ ਹਾਈਵੇ 54 ਵਾ ਉਹ ਬੰਦ ਆ। ਤੇ ਬਾਕੀ ਆਪਾਂ ਹੁਣ ਬਠਿੰਡਾ ਸ਼ਹਿਰ ਦੇ ਵਿੱਚੋਂ ਬਾਹਰ ਨਿਕਲ ਰਹੇ ਆ। ਹਲੇ ਆਪਾਂ ਯਾਰ ਖਾਣਾ ਵੀ ਨਹੀਂ ਖਾਦਾ, ਬ੍ਰੇਕਫਾਸਟ ਕਰਨਾ ਸੀ ਕੋਈ ਵਧੀਆ ਰੈਸਟੋਰੈਂਟ ਤੇ, ਦੇਖਦੇ ਆ। ਬਾਕੀ ਦੋਸਤੋ ਆਪਾਂ ਅੱਗੇ ਸ਼ਹਿਰ ਚੋਂ ਨਿਕਲ ਕੇ ਕਰਦੇ ਆ ਕੋਈ ਗੱਲਬਾਤ, ਕਿਉਂਕਿ ਸ਼ਹਿਰ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਇੱਕ ਤਾਂ ਟ੍ਰੈਫਿਕ ਦਾ, ਦੂਸਰਾ ਪੁਲਿਸ ਦਾ ਜਿਹੜਾ ਨਾਕਾ ਉਹ ਹਮੇਸ਼ਾ ਰਹਿੰਦਾ ਹੀ ਆ। ਆਹ ਦੇਖੋ ਪਾਗਲ ਐ ਐ ਮਰਦੇ ਨੇ ਵੀਰੇ ਲੋਕ। ਅੱਛਾ, ਇਹ ਆ ਗਿਆ ਬਾਈ ਜੀ ਬਠਿੰਡਾ ਦਾ ਐਫਲ ਟਾਵਰ। ਇਹ ਵੀ ਉਹਦੇ ਵਾਂਗੂ ਬਹੁਤ ਜ਼ਿਆਦਾ ਉੱਚਾ, ਮਤਲਬ ਵੈਸੇ ਇਹਦਾ ਟਾਵਰ ਆ। ਤੇ ਆਪਾਂ ਹੁਣ ਬਠਿੰਡੇ ਤੋਂ ਆਊਟਰ ਤੇ ਹੋ ਚੱਲੇ ਆ। ਇੱਥੋਂ Dabwali ਨੂੰ ਜਿਹੜਾ ਬਾਹਰੋਂ ਬਾਹਰ ਰਸਤਾ ਜਿਹੜਾ ਹੈਗਾ ਵਾ ਉਹ ਆਪਾਂ ਨੂੰ ਰੋਡ ਮਿਲ ਜਾਣਾ ਵਾ।
In 300 meters, at the roundabout, take the second exit and stay on National Highway 54.
ਬਾਕੀ ਅੱਗੇ ਗੁਰਮੁਖੀ ਚੌਂਕ ਆ ਗਿਆ। ਪਹਿਲਾਂ ਇਹਦੇ ਚੌਂਕ ਦਾ ਨਾਮ ਹੁੰਦਾ ਸੀ ਗੋਲ ਚੌਂਕ, ਪਰ ਹੁਣ ਦੋਸਤੋ ਗੁਰਮੁਖੀ ਚੌਂਕ ਜਿਹੜਾ ਹੈਗਾ ਉਹਦਾ ਨਾਂ ਕਰਤਾ ਵਾ। ਹਾਂਜੀ ਦੋਸਤੋ, ਇਹ ਸਾਰਾ ਜਿਹੜਾ ਰੋਡ ਆ ਨਾ ਉਹ ਹੁਣ ਬਣ ਚੁੱਕਿਆ। ਮੈਨੂੰ ਲੱਗਦਾ ਪਹਿਲਾਂ 8-9 ਮਹੀਨੇ ਪਹਿਲਾਂ ਨਾ ਇੱਥੇ ਤੁਸੀਂ ਐਂ ਲਾ ਲਓ ਕਿ ਬਹੁਤ ਬੁਰਾ ਹਾਲ ਸੀ, ਇੰਨਾ ਜ਼ਿਆਦਾ ਪੱਟ ਪਟਈਆ ਸੀ। ਹੁਣ ਤਾਂ ਚਲੋ ਇਹ ਸਾਰੇ ਪੁਲ ਫਲਾਈਓਵਰ ਬਣ ਚੁੱਕੇ ਆ। ਇਹ ਨਾ ਮੈਨੂੰ ਲੱਗਦਾ ਯਾਰ ਭਾਰਤਮਾਲਾ ਦੇ ਅੰਡਰ ਹੀ ਇਹ ਸਾਰਾ ਰੋਡ ਬਣਿਆ ਵਾ, ਕਿਉਂਕਿ ਉਹ ਇੱਧਰ ਦੀ ਸਾਰਾ ਪ੍ਰੋਜੈਕਟ ਇੱਧਰ ਦੀ ਨਿਕਲ ਰਿਹਾ ਵਾ। ਤੇ ਆ ਤੁਸੀਂ ਦੇਖ ਸਕਦੇ ਹੋ ਘੈਂਟ ਰੋਡ ਆ। ਮੰਨ ਕੇ ਚੱਲੋ ਪਹਿਲਾਂ ਤਾਂ ਮੈਨੂੰ ਲੱਗਦਾ ਇੱਥੇ 1.5-2 ਘੰਟਾ ਲੱਗ ਜਾਂਦਾ ਸੀ ਬਾਈ, ਇੰਨਾ ਜ਼ਿਆਦਾ ਇਹ ਰੋਡ ਖਰਾਬ ਸੀ, 25-30 ਕਿਲੋਮੀਟਰ ਦਾ ਏਰੀਆ ਕ੍ਰਾਸ ਕਰਨ ਨੂੰ। ਪਰ ਮੈਨੂੰ ਲੱਗਦਾ ਹੁਣ ਤਾਂ ਆਪਾਂ ਅੱਧੇ ਘੰਟੇ 'ਚ ਹੀ ਪਹੁੰਚ ਜਾਂਗੇ ਡੱਬਵਾਲੀ। ਰੋਡ ਪੂਰੇ ਘੈਂਟ ਬਣ ਚੁੱਕੇ ਆ ਡੱਬਵਾਲੀ ਵੀਰੇ। ਇਹ ਨਾ ਜਿਹੜਾ ਰਸਤਾ, ਇਹ ਮਤਲਬ ਜਿਹੜਾ ਸ਼ਹਿਰ ਆ, ਇਹ ਪੰਜਾਬ ਤੇ ਹਰਿਆਣੇ ਦਾ ਕਨੈਕਟਡ ਸ਼ਹਿਰ ਆ। ਮਤਲਬ ਤੁਸੀਂ ਐ ਲਾ ਲਓ ਪੰਜਾਬ ਹਰਿਆਣਾ ਦਾ ਬਾਰਡਰ ਆ। ਆ ਤੁਸੀਂ ਦੇਖ ਸਕਦੇ ਹੋ ਇੱਧਰ ਡਿਵੈਲਪਮੈਂਟ ਵੀ ਹੋ ਗਈ ਆ ਕਾਫੀ, ਕਿਉਂਕਿ ਵੱਡੇ ਵੱਡੇ ਕੰਪਨੀਆਂ ਨੇ ਨਾ ਆਪਣੇ ਇੱਥੇ ਇਨਕਲੇਵ ਜਿਹੜੇ ਹੈਗੇ ਨੇ ਉਹ ਕਲੋਨੀਆਂ ਕੱਢਣੀਆਂ ਸ਼ੁਰੂ ਕਰਤੀਆਂ ਨੇ। ਬਾਕੀ ਵਧੀਆ ਬਣ ਗਈ ਯਾਰ ਬਾਈ, ਸੜਕ ਬਹੁਤ ਸੋਹਣੀ ਬਣ ਗਈ। ਜੇ ਕਿਸੇ ਬਾਈ ਨੇ ਇੱਧਰ ਕੋਈ ਆਉਣਾ ਹੋਵੇ ਤੇ ਬਠਿੰਡੇ ਤੋਂ ਸਿੱਧਾ ਹੀ ਰਸਤਾ ਵਾ ਡੱਬਵਾਲੀ ਦਾ, ਬਠਿੰਡੇ ਬਾਇਆ ਬੱਸ ਸਟੈਂਡ ਸਿੱਧਾ ਆ ਸਕਦੇ ਹੋ ਤੁਸੀਂ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਡੱਬਵਾਲੀ ਤੋਂ ਥੋੜਾ ਜਿਹਾ ਪਿੱਛੇ, ਤੇ ਆਪਾਂ ਰੁਕਿਆ ਹੁਣ ਢਾਬੇ ਤੇ, ਰੌਣਕ ਪੰਜਾਬੀ ਢਾਬਾ, ਇੱਥੇ ਕਰਾਂਗੇ ਬ੍ਰੇਕਫਾਸਟ। ਦੋਸਤੋ ਆਪਾਂ ਪਿੱਛੇ ਕੀਤਾ ਨਹੀਂ, ਮੈਨੂੰ ਐ ਸੀ ਮੈਂ ਕਿਹਾ ਚਲੋ ਥੋੜੀ ਬਾਟ ਕੱਢ ਕੇ ਆਪਾਂ ਬਠਿੰਡੇ ਤੋਂ ਨਿਕਲ ਕੇ ਅੱਗੇ ਡੱਬਵਾਲੀ ਦੇ, ਹੁਣ ਇੱਥੋਂ ਤਕਰੀਬਨ ਡੱਬਵਾਲੀ 15 ਕੁ ਮਿੰਟ ਦਾ ਰਸਤਾ, ਤੇ ਹੁਣ ਰੁਕ ਕੇ ਆਪਾਂ ਇੱਥੇ ਕਰਦੇ ਹਾਂ ਬ੍ਰੇਕਫਾਸਟ। ਹੁਣ ਤਾਂ ਲੰਚ ਹੀ ਹੋ ਗਿਆ ਤੇ ਟਾਈਮ ਤਾਂ ਹੋ ਚੁੱਕਿਆ ਦੁਪਹਿਰ ਦਾ। ਤੇ ਦੇਖਦੇ ਹਾਂ ਆਪਾਂ ਬਾਈ ਕੀ ਖਵਾਉਂਦਾ ਆਪਾਂ ਨੂੰ। ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਪੰਜਾਬ ਹਰਿਆਣਾ ਦੇ ਬਾਰਡਰ ਤੇ, ਜਾਣੀ ਕਿ ਡੱਬਵਾਲੀ ਜਿਹੜਾ ਹੈਗਾ ਵਾ ਉਹ ਆਪਾਂ ਐਂਟਰ ਕਰ ਚੁੱਕੇ ਹਾਂ ਤੇ ਇਹ ਹੈਗਾ ਵਾ ਬਾਰਡਰ ਏਰੀਆ। ਤੇ ਆਓ ਆਪਾਂ ਤੁਹਾਨੂੰ ਅੰਦਰ ਚੱਲ ਕੇ ਹੁਣ ਡੱਬਵਾਲੀ ਸ਼ਹਿਰ ਦੇ ਵਿੱਚ ਦਿਖਾਉਂਦੇ ਹਾਂ।